ਵਿਸਾਖੀ ਦੇ ਤਿਉਹਾਰ ਦਾ ਪੰਜਾਬ ਨਾਲ, ਖਾਸ ਕਰ ਸਿੱਖਾਂ ਨਾਲ ਬੜਾ ਗੂੜ੍ਹਾ ਸੰਬੰਧ ਹੈ। ਦੱਸ ਦਈਏ ਕਿ ਇਸ ਦਿਹਾੜੇ ਤੇ ਦਸ਼ਮੇਸ਼ ਪਿਤਾ ਗੁਰੂ ਗੋਬਿੰਦ ਸਿੰਘ ਜੀ ਨੇ ਖਾਲਸਾ ਪੰਥ ਦੀ ਸਾਜਨਾ ਕੀਤੀ ਸੀ ਤੇ ਉੱਨੀ ਸੌ ਉੱਨੀ ਦੀ ਵਿਸਾਖੀ ਦੇ ਦਿਨ ਹੀ ਜਲਿਆਂਵਾਲੇ ਬਾਗ ਦਾ ਸਾਕਾ ਵਾਪਰਿਆ। ਉੱਨੀ ਸੌ ਅਠੱਤਰ ਦੀ ਵਿਸਾਖੀ ਨੂੰ ਵੀ ਅੰਮ੍ਰਿਤਸਰ 'ਚ ਸਾਕਾ ਵਾਪਰਿਆ। ਵਿਸਾਖੀ ਸਿਰਫ ਮੌਸਮੀ ਤਿਉਹਾਰ ਨਹੀਂ ਹੈ, ਇਹ ਦਿਹਾੜਾ ਸਿੱਖਾਂ ਦੀ ਕੁਰਬਾਨੀ ਦੀ ਸਪਿਰਿਟ ਦਾ ਵੀ ਗਵਾਹ ਹੈ। ਪਹਿਲਾਂ ਕਦੇ ਦਿਨ ਹੁੰਦੇ ਸੀ ਜਦੋਂ ਪੰਜਾਬ ਦੇ ਕਿਸਾਨ ਕਣਕ ਦੀ ਵਾਢੀ ਕਰਕੇ ਵਿਹਲੇ ਹੋ ਕੇ ਵਿਸਾਖੀ ਦੇ ਤਿਉਹਾਰ ਨੂੰ ਮਨਾਉਂਦੇ ਸੀ। ਇਸੇ ਲਈ ਕਵੀ ਧਨੀ ਰਾਮ ਚਾਤ੍ਰਿਕ ਨੇ ਲਿਖਿਆ ਸੀ, ਤੂੜੀ ਤੰਦ ਹਾੜੀ ਸਭ ਵੇਚ ਵੱਟ ਕੇ, ਲੰਬੜਾਂ ਤੇ ਸ਼ਾਹਾਂ ਦਾ ਹਿਸਾਬ ਕੱਟ ਕੇ, ਪੱਗ ਝੱਗਾ ਚਾਦਰਾ ਨਵਾਂ ਸਵਾਏ ਕੇ, ਸੰਮਾਂ ਵਾਲੀ ਡਾਂਗ ਉੱਤੇ ਤੇਲ ਲਾਏ ਕੇ, ਕੱਛੇ ਮਾਰ ਵੰਝਲੀ ਆਨੰਦ ਛਾ ਗਿਆ, ਮਾਰਦਾ ਦਮਾਮੇ ਜੱਟ ਮੇਲੇ ਆ ਗਿਆ। ਪਰ ਅੱਜ ਪੰਜਾਬ ਦੇ ਕਿਸਾਨਾਂ ਦੀ ਹਾਲਤ ਇੰਨੀ ਮਾੜੀ ਹੈ ਕਿ ਇਸ ਦਾ ਅੰਦਾਜ਼ਾ ਆਏ ਦਿਨ ਕਿਸਾਨਾਂ ਦੇ ਪ੍ਰਦਰਸ਼ਨਾਂ ਤੋਂ ਲਾਇਆ ਜਾ ਸਕਦਾ ਹੈ। ਪਰ ਮਨੁੱਖ ਦੀ ਰੂਹ ਉਦੋਂ ਵਿੰਨ੍ਹੀ ਜਾਂਦੀ ਹੈ ਜਦੋਂ ਕਰਜ਼ੇ ਤੋਂ ਤੰਗ ਆਏ ਕਿਸਾਨ ਖੁਦਕੁਸ਼ੀ ਦਾ ਰਸਤਾ ਚੁਣਦੇ ਨੇ। ਬੀਤੇ ਕੁਝ ਦਿਨਾਂ ਪਹਿਲਾਂ ਪੰਜਾਬ ਦੇ ਸੰਗਰੂਰ ਵਿੱਚ ਕਰਜ਼ੇ ਤੋਂ ਪਰੇਸ਼ਾਨ ਪੱਚੀ ਸਾਲਾ ਕਿਸਾਨ ਨੌਜਵਾਨ ਨੇ ਫਾਹਾ ਲਾ ਕੇ ਖੁਦਕੁਸ਼ੀ ਕਰ ਲਈ। ਮ੍ਰਿਤਕ ਦੇ ਰਿਸ਼ਤੇਦਾਰਾਂ ਨੇ ਦੱਸਿਆ ਕਿ ਉਸ ਦੇ ਸਿਰ ਤੇ ਅੱਠ ਲੱਖ ਰੁਪਏ ਦਾ ਕਰਜ਼ਾ ਸੀ, ਜਿਸ ਨੂੰ ਉਹ ਮੋੜਨ ਤੋਂ ਅਸਮਰੱਥ ਸੀ। ਉਸ ਕੋਲ ਡੇਢ ਏਕੜ ਦੀ ਜ਼ਮੀਨ ਸੀ, ਜੋ ਉਹ ਠੇਕੇ ਤੇ ਦੇ ਕੇ ਫੈਕਟਰੀ ਵਿੱਚ ਦਿਹਾੜੀ ਤੇ ਕੰਮ ਕਰਦਾ ਸੀ। ਉਹ ਆਪਣੇ ਪਿੱਛੇ ਢਾਈ ਸਾਲ ਦਾ ਬੱਚਾ, ਅਪਾਹਜ ਪਤਨੀ ਤੇ ਆਪਣੀ ਮਾਂ ਨੂੰ ਇਕੱਲਿਆਂ ਛੱਡ ਗਿਆ ਹੈ। ਦੋ ਹਜ਼ਾਰ ਬਾਈ ਦੇ ਸਰਕਾਰੀ ਅੰਕੜਿਆਂ ਮੁਤਾਬਕ ਅਜਿਹੇ ਮਾਮਲਿਆਂ ਸੰਬੰਧੀ ਸਾਲ ਦੋ ਹਜ਼ਾਰ ਬਾਈ ਵਿੱਚ ਗਿਆਰਾਂ ਹਜ਼ਾਰ ਦੋ ਸੌ ਨੱਬੇ ਆਤਮ ਹੱਤਿਆ ਦੇ ਮਾਮਲੇ ਦਰਜ ਹੋਏ ਸੀ ਤੇ ਹਰ ਬੀਤਦੇ ਘੰਟੇ ਵਿੱਚ ਇੱਕ ਕਿਸਾਨ ਜਾਂ ਖੇਤ ਕਾਮਾ ਆਪਣੀ ਜਾਨ ਲੈ ਲੈਂਦਾ ਸੀ। ਦੱਸ ਦਈਏ ਕਿ ਹਰ ਕਿਸਾਨ ਅਮੀਰ ਨਹੀਂ ਹੁੰਦਾ। ਕਈ ਵਾਰ ਤਾਂ ਕਿਸਾਨ ਨੂੰ ਫਸਲਾਂ ਦੀ ਮਾਰ ਲੈ ਬਹਿੰਦੀ ਹੈ ਤੇ ਜੇ ਫਸਲ ਚੰਗੀ ਵੀ ਹੋ ਜਾਵੇ ਤਾਂ ਇਸ ਗੱਲ ਦੀ ਕੋਈ ਗਰੰਟੀ ਨਹੀਂ ਕਿ ਉਸ ਦੀ ਫਸਲ ਸਹੀ ਰੇਟ ਤੇ ਵਿਕੇਗੀ ਜਾਂ ਨਹੀਂ। ਤੇ ਜੇ ਇਹਨਾਂ ਮੰਗਾਂ ਨੂੰ ਲੈ ਕੇ ਕਿਸਾਨ ਧਰਨਾ ਲਾਉਂਦੇ ਨੇ ਤਾਂ ਉਹਨਾਂ ਤੇ ਪੁਲਿਸ ਫੋਰਸ ਤੇ ਬੀ ਐਸ ਐਫ ਦੀਆਂ ਤਾਇਨਾਤ ਟੀਮਾਂ ਵੱਲੋਂ ਜਾਨਲੇਵਾ ਹਮਲੇ ਕੀਤੇ ਜਾਂਦੇ ਨੇ। ਤੁਸੀਂ ਬਿਲਕੁਲ ਸਹੀ ਸੁਣਿਆ, ਜਾਨਲੇਵਾ ਹਮਲੇ। ਅਜਿਹੇ ਹਥਿਆਰਾਂ ਦੀ ਵਰਤੋਂ ਕੀਤੀ ਜਾਂਦੀ ਹੈ ਜੋ ਕਿ ਸਰਹੱਦਾਂ ਤੇ ਦੁਸ਼ਮਣ ਫੌਜ ਤੇ ਹਮਲਾ ਕਰਨ ਲਈ ਵਰਤੇ ਜਾਂਦੇ ਨੇ। ਇਸ ਗੱਲ ਦੀ ਪੁਸ਼ਟੀ ਕਿਸਾਨ ਆਗੂ ਸਰਵਣ ਸਿੰਘ ਪੰਧੇਰ ਨੇ ਆਪਣੀ ਜ਼ਬਾਨੀ ਕੀਤੀ ਹੈ।
ये पुलिस नहीं इस्तेमाल करती, ये मिलिट्री इस्तेमाल करती है। ये रबड़ की गोली नहीं, हमारे लोग इसको रबड़ की गोली है। ये स्मोक सेल एयर बर्स्ट है, ये लगने के बाद फटता है और जख्म करता है। ये अकेला मिलिट्री ही इस्तेमाल करती है, इसको पुलिस कभी नहीं इस्तेमाल करती। इसमें लिखा है ये, ये पुलिस कभी नहीं इस्तेमाल करती। ये एक्सपायरी डेट है। एक्सपायरी इसलिए है कि जब रिकॉर्ड चेक किया जाएगा कि ये किसानों पर बल प्रयोग किया गया तो रिकॉर्ड में ये चीजें नहीं आएंगी। ये एस एल आर है जो चलती है, ये उसका खोल है। अब इधर पकड़े गए तो क्या बोलेंगे भी किसानों ने गोली चलाई। हमारे आदमी जब उधर गए तो वहां से उठा के लाए हैं, वहां ये खोल पड़े हुए हैं बैरिकेडों के पास।
ये उधर से चल रही है और ये भी प्राइवेट परचेज है, ठीक है।
ਇੰਤਹਾ ਤੇ ਉਦੋਂ ਹੋ ਜਾਂਦੀ ਹੈ ਜਦੋਂ ਇਹਨਾਂ ਚੀਜ਼ਾਂ ਨੂੰ ਮੀਡੀਆ ਅਦਾਰਾ ਆਪਣੇ ਚੈਨਲਾਂ ਤੇ ਨਹੀਂ ਦਿਖਾਉਂਦਾ। ਖਬਰ 'ਚ ਬਦਲਾਅ ਕਰਕੇ ਤੇ ਅਧੂਰੀ ਜਾਣਕਾਰੀ ਦੇ ਕੇ ਪੱਖਪਾਤ ਕੀਤਾ ਜਾਂਦਾ ਹੈ ਤੇ ਜੋ ਜ਼ਰੂਰੀ ਜਾਣਕਾਰੀ ਆਮ ਜਨਤਾ ਨੂੰ ਮਿਲਣੀ ਚਾਹੀਦੀ ਹੈ, ਉਸ ਤੋਂ ਵਾਂਝੇ ਰੱਖਿਆ ਜਾਂਦਾ ਹੈ। ਹੁਣ ਸਮਾਂ ਆ ਗਿਆ ਹੈ ਸੁਚੇਤ ਹੋਣ ਦਾ ਤੇ ਕਿਸਾਨਾਂ ਦੇ ਹੱਕ 'ਚ ਆਪਣੀ ਆਵਾਜ਼ ਬੁਲੰਦ ਕਰਨ ਦਾ।